ਅਫਗਾਨਿਸਤਾਨ ਚ ਆਫਤਾਈ 1 ਮਿੰਟ ਚ ਪੈਸੇ ਪਹੁੰਚ ਜਾਂਦੇ ਜੀ ਜਿਹੜੇ ਕਿ ਸਾਨੂੰ ਲੁੱਟਣ ਆਉਂਦੇ ਰਹੇ ਪਹਿਲਾਂ ਅਫਗਾਨੀ ਪੰਜਾਬ ਚ ਆਫਤਾਈ ਅਨੇ ਦਿਨਾਂ ਬਾਅਦ ਆਏ 1600 ਕਰੋੜ ਰੁਪਏ ਅਨਾਉਂਸ ਕਰ ਗਏ ਅੱਜ ਵੀ ਮੈਂ ਚੀਫ ਸੈਕਟਰੀ ਨੂੰ ਪੁੱਛਿਆ ਅਜੇ ਤੱਕ 1 ਰੁਪਇਆ ਨਹੀਂ ਆਇਆ ਜੀ ਮਤਲਬ ਕੀ ਦੁਸ਼ਮਣੀ ਕਿਹੜੀ ਕੱਢ ਰਹੇ ਆ ਪੰਜਾਬ ਨਾਲ ਇਹ ਕਿਉਂ ਹੋ ਗਿਆ ਨਹੀਂ ਪੰਜਾਬ ਤੁਹਾਨੂੰ ਜਿਤਾਉਂਦਾ ਫਿਰ ਕੀ ਹੁੰਦਾ ਹੈ ਬਹੁਤ ਕੁਝ ਹੈ ਤੁਹਾਡੇ ਕੋਲੇ ਜਿੜ ਜਿੜੀ ਕੋਈ ਸਟੇਟ ਨਹੀਂ ਤੁਹਾਡੇ ਵਿਚਾਰਾਂ ਮੁਤਾਬਕ ਚੱਲਦੀ ਤੁਸੀਂ ਫਿਰ ਐ ਦੁਸ਼ਮਣੀਆਂ ਕਿੱਡੋਂਗੇ ਸਾਡੇ ਨਾਲ ਹੁਣ ਤੱਕ ਭਾਜਪਾ ਵਾਲੇ ਉਲਟੇ ਸਿੱਲ ਦੇ ਸਵਾਲ ਜੇ ਪੁੱਛੀ ਜਾਂਦੇ ਰਹਿੰਦੇ ਸੀ ਆਹ ਕਰੋ ਜਾਂ ਦੱਸੋ ਜੀ ਹੁਣ ਜੱਕੜ ਸਾਹਿਬ ਹੁਣ ਪੁੱਛੋ ਸਾਹਿਬ ਜੀ ਜੱਕੜ ਸਾਹਿਬ ਸਾਹਿਬ ਜੀ ਸ਼ਾਇਦ ਕਰਨਗੇ ਪ੍ਰੈਸ ਕਾਨਫਰੰਸ ਤੋਂ ਬਾਅਦ ਸਾਹਿਬ ਜੀ ਹੁਣ ਤਾਂ ਪੁੱਛ ਲਓ ਬਿੱਟੂ ਜੀ ਤੁਸੀਂ ਪੁੱਛ ਲਓ ਪ੍ਰਧਾਨ ਮੰਤਰੀ ਨੂੰ ਪੁੱਛੋ ਕਿ ਮੱਥਾ ਟੇਕਣ ਵਾਲੀ ਸੰਗਤ ਕਿਉਂ ਰੋਕੀ ਹੈ ਵੀ ਕੱਲ ਹਜੇ ਮੈਚ ਲਾਈਵ ਹੋ ਕੇ ਹਟਿਆ ਤੇ ਅਸੀਂ ਆਪਦੇ ਗੁਰੂ ਦੇ ਮੱਥਾ ਨਹੀਂ ਟੇਕ ਸਕਦੇ ਇਹ ਸਾਡੇ ਲਈ ਕੋਈ ਰਾਜਨੀਤਿਕ ਜਬ ਕਾਰੋਬਾਰ ਨਹੀਂ ਹੈਗੇ ਸਾਡੀ ਆਸਥ ਹੈ ਹਰ ਰੋਜ਼ ਅਰਦਾਸ ਦੇ ਵਿੱਚ ਅਸੀਂ ਇਹ ਪ੍ਰਮਾਤਮਾ ਤੋਂ ਮੰਗਦੇ ਹਾਂ ਕਿ ਨਨਕਾਣਾ ਸਾਹਿਬ ਅਤੇ ਹੋਰ ਗੁਰਧਾਮਾਂ ਨੂੰ ਜਿਹਨਾਂ ਨੂੰ ਪੰਤ ਤੋਂ ਵਿਚੋੜਿਆ ਗਿਆ ਉਹਨਾਂ ਦੀ ਸੇਵਾ ਸੰਭਾਲਦਾ ਅਸੀਂ ਜ਼ਿੰਮੇਵਾਰੀ ਮੰਗਦੇ ਆ ਉਹਨਾਂ ਦੀ ਸੇਵਾ ਸੰਭਾਲ ਦੀ ਕਿ ਖਾਲਸਾ ਜੀ ਨੂੰ ਬਖਸ਼ੋ ਤੇ ਅਸੀਂ ਉੱਥੇ ਮੱਥਾ ਟੇਕਣ ਨਹੀਂ ਜਾ ਸਕਦੇ ਕਿਉਂਕਿ ਪਾਕਿਸਤਾਨ ਨਾਲ ਸੰਬੰਧ ਖਰਾਬ ਨਹੀਂ ਹੈ ਮੈਦ ਖੇਡ ਜਾਂਦੇ ਆ ਉਹਨਾਂ ਨੂੰ ਕਿਉਂਕਿ ਉਹ ਫਿਰ ਉਧਰਲੇ ਪਾਸੇ ਆਉਂਦਾ ਨਾ ਕੱਟਾ ਪੈ ਜਾਊਗਾ ਪ੍ਰੋਡਿਊਸਰ ਉਹ ਨੇ ਮਹਾਰਾਣਾ মিডিਆ ਤੋਂ ਉਹੀ মিডিਆ ਹੁਣ ਇਹਨੂੰ ਪੋਜ਼ਿਟਿਵ ਬਣਾ ਰਿਹਾ ਦੇਖਿਓ ਸੰਦੂਰ ਕੇ ਬਾਦ ਕੈਸੇ ਪਾਕਿਸਤਾਨ ਕੋ ਹਰਾਇਆ ਨਾਲੇ ਕਹਿੰਦੇ ਸਪੋਰਟਸ ਨੂੰ ਲੱਗ ਰੱਖੋ ਨਾਲੇ ਸੰਦੂਰ ਨਾਲ ਜੁੜੀ ਜਾਂਦੇ ਆ ਉਹ ਤਾਂ ਕਰ ਜੋ ਤਹਾਂ ਤੋਂ ਹੁਕਮ ਆਉਂਦਾ ਤਾਂ ਉਹੀ ਕਹਿੰਦੇ ਵਿਚਾਰੇ ਪਰ ਅਸੀਂ ਇਦਾਂ ਦੇ ਨਹੀਂ ਹੈਗੇ ਅੱਜ ਤਾਂ ਆਪਣੇ ਵਿਚਾਰ ਸਪਸ਼ਟ ਤੌਰ ਤੇ ਲੋਕਾਂ ਨੂੰ ਦੱਸਾਂਗੇ ਕਿਉਂਕਿ ਸਾਡਾ ਕਲਚਰ ਸਾਂਝਾ ਹੈ ਜੀ ਸਾਡੇ ਜਿਹੜੇ ਉਧਰ ਰਹਿ ਗਿਆ ਇੱਕ ਭਾਈ ਇੱਕ ਭਾਈ ਇੱਧਰ ਰਹਿ ਗਿਆ ਸੀ ਤਾਂ ਐਂ ਦਰਸੀ ਜਾਂਦੇ ਆ ਜੀ ਮਿਲਣ ਨੂੰ ਸੋ ਦੋਨੋਂ ਜਿਹੜੀਆਂ ਖਾਸ ਤੌਰ ਤੇ ਕਰਤਾਰਪੁਰ ਸਾਹਿਬ ਤੇ ਨਨਕਾਣਾ ਸਾਹਿਬ ਜਿਹੜੀਆਂ ਦੋਨੋਂ ਜਿਹੜੇ ਸਾਡੇ ਸਮਝਦੇ ਸਾਡੇ ਲਈ ਤਾਂ ਇਹ ਇਰਸਾਨ ਨੇ ਇਕਾ ਤੇ ਮੇ ਗੁਰੂ ਨਾਨਕ ਸਾਹਿਬ ਦਾ ਜਨਮ ਹੋਇਆ ਨਾਨਕਾਣਾ ਸਾਹਿਬ ਕਰਤਾਰਪੁਰ ਸਾਹਿਬ ਉਹਨੇ ਜ਼ਿੰਦਗੀ ਦੇ ਆਖਰੀ ਜਿਹੜੇ ਸਾਲ ਸੀ ਉਹ ਬਿਤਾਏ ਤੋਂ ਸਾਡੇ ਲਈ ਤਾਂ ਬਹੁਤ ਵੱਡਾ ਮਹਿਨਾਂ ਇਸ ਗੱਲ ਦਾ ਅਫਗਾਨਿਸਤਾਨ ਨੂੰ ਤੁਸੀਂ ਭੇਜ ਦਿੰਦੇ ਹੋ ਨਾਲ ਦੀ ਨਾਲ ਜਿਹੜੀ ਮਦਦ ਪੰਜਾਬ ਲਈ ਤੁਹਾਡੇ ਕੋਲ ਟਾਈਮ ਬਹੁਤ ਲੇਟ ਮਿਲਦਾ ਹੈ